ਭਾਬੀ, ਆ ਤੇਰਾ ਸੂਟ ਪਿਓਰ ਦਾ ਹੈਗਾ?
ਕਿਉਂ, ਤੂੰ ਬੜਾ ਸੂਟ ਬਾਰੇ ਪੁੱਛਦਾ ਪਿਆ।
ਮੈਂ ਕਿਹਾ ਰੰਗ ਬਹੁਤ ਸੋਹਣਾ ਹੈ, ਕਸ਼ਮੀਰੀ ਸੋਈ ਲੱਗਦੀ ਹੈ ਜਮਾ।
2 ਸਾਲ ਹੋ ਗਏ ਮੈਨੂੰ ਵਿਆਹੀ ਨੂੰ, ਉਦੋਂ ਤਾਂ ਤੈਨੂੰ ਮੈਂ ਨਾਸ਼ਪਤੀ ਨਹੀਂ ਲੱਗੀ, ਹੁਣ ਤੈਨੂੰ ਮੈਂ ਬੜੀ ਕਸ਼ਮੀਰੀ ਸੇਬ ਲੱਗਦੀ ਆ।
ਉਹ ਪਾਈ ਵਾਲਾ ਭੜਕੀਲਾ ਜਿਹਾ ਰੱਖਿਆ, ਅੱਖਾਂ 'ਚ ਵੱਜਦਾ ਹੈ, ਤਾਂ ਕਿਹਾ ਮੈਂ ਤਾਂ।
ਹਾਂ, ਤੈਨੂੰ ਇਹ ਹੈ ਕਿਤੇ ਭਰਜਾਈ ਨੂੰ ਵਿਆਹ ਤੇ ਸੂਟ ਨਾ ਦਵਾਉਣੇ ਪੈ ਜਾਣ।
ਲੈ, ਕੀ ਗੱਲ ਕਰਤੀ ਭਰਜਾਈ। ਚੱਲ ਆ ਸ਼ਹਿਰ ਚੱਲੀਏ, ਦਵਾ ਕੇ ਲਿਆ ਮੈਂ ਤੈਨੂੰ।
ਚੱਲ ਮਸ਼ਕਰੀਆਂ ਨਾ ਕਰ, ਜਾਂ ਪਾਣੀ ਗਰਮ ਨਹਾ ਲਾ।
ਹਲੇ ਕੀ ਹੁਣ ਨਹਾਉਣ ਨੂੰ, ਕੋਈ ਨਾ 10 11 ਕੁ ਵਜੇ ਨਹਾ ਲੂੰਗਾ।
ਲੈ, ਹਲੇ ਜੱਸਾ ਕਿੱਥੇ ਨਹਾਉਂਦਾ? ਇਹ ਤਾਂ ਉਦਣ ਹੀ ਨਹਾਊਗਾ ਜਿੱਦੇ ਕਪੈਨ ਨੂੰ ਘਰੇ ਲੈ ਕੇ ਆਊਗਾ, ਹਨਾ ਜੱਸੇ?
ਉਹ ਤੁਸੀਂ ਤਾਂ ਨਾ ਕਪੈਣ ਕਿਹਾ ਕਰੋ, ਪਹਿਲਾਂ ਬਾਈ ਕਹੀ ਜਾਂਦਾਗਾ।
ਹੈ ਵੇ, ਤੈਨੂੰ ਇੱਕ ਗੱਲ ਪੁੱਛਾਂ?
ਹਾਂ।
ਗੁੱਸਾ ਤਾਂ ਨਹੀਂ ਕਰਦਾ?
ਨਾ।
ਆ ਤੇਰੇ ਵਾਲੀ ਕਪੈਨ ਜੀ ਥੋੜੀ ਜਿਹੀ ਭਾਰੀ ਜ਼ਿਆਦੇ ਐ ਤੇ ਤੂੰ ਹੈਗਾ ਇਸ ਟਰੈਕਟਰ, ਖਿੱਚ ਵੀ ਲਵੇਂਗਾ।
ਕਿਉਂ ਉਹਦਾ ਵਿਚਾਰੀ ਦਾ ਨਾਮ ਲੈ ਲਿਆ ਕਰੋ, ਕਿਉਂ ਕਪੈਣ ਕਪੈਣ ਕਹੀ ਜਾਂਦੇ ਹੋ? ਮੈਨੂੰ ਤਾਂ ਲੱਗਦਾ ਕਾਰਡਾਂ ਤੇ ਵੀ ਤੁਸੀਂ ਕਪੈਣ ਹੀ ਲਿਖਾਓਗੇ।
ਹਾਂ, ਆਈਂ ਲਿਖਿਆ।
ਬੀਬਾ ਕਪੈਨ ਕੌਰ।
ਹਾਂ, ਬੀਬਾ।
ਕਾਕਾ ਐਸ਼ਾ ਸਿੰਘ।
ਕਾਕਾ ਆਸਾ ਸਿੰਘ ਤੇ ਤੇ ਬੀਬੀ ਕਪੈਨ ਕੌਰ ਬਖਤਪੁਰੇ ਵਾਲੀ।
ਦਾ ਸ਼ੁਭ ਵਿਆਹ।
ਉਹ ਕਿਉਂ ਚੇਡਾ ਕਰੀ ਜਾਂਦੇ ਹੁੰਦੇ ਹੋ ਭਾਬੀ ਤੜਕੀ ਤੁਸੀਂ?
ਲੈ ਦੇਖ, ਇਹ ਕੀ ਝੇਡਾ ਹੋ ਗਿਆ? ਅਸੀਂ ਤਾਂ ਸੱਚ ਹੀ ਦੱਸਿਆ ਤੈਨੂੰ, ਉਹੀ ਮਾੜੀ ਮਾੜੀ ਗੱਲ ਦਾ ਗੁੱਸਾ ਕਰ ਜਾਂਦਾ।
ਤੂੰ ਮਸ਼ਕਰੀਆਂ ਕਰੇ, ਜੇ ਅਸੀਂ ਝੇੜ ਕਰਤੀ ਫੇਰ ਤੈਨੂੰ।
ਤੇ ਸੱਚ ਮੈਂ ਤਾਂ ਐਂ ਕਹਿੰਦੀ ਤੀ ਜੱਸੇ, ਤੇਰੀ ਭੂਆ ਆਊਗੀ ਉਰੇ?
ਹਾਂ, ਆਉਂਦੀ ਹੋਣੀ ਭੂਆ ਤਾਂ ਵਿਆਹ ਵੇਲੇ।
ਹਾਂ ਹਾਂ, ਵਿਆਹ
ਵਿਆਹ ਵੇਲੇ ਨਹੀਂ।
ਹਾਂ।
ਵਿਆਹ ਤੋਂ ਪਹਿਲਾਂ।
ਪਹਿਲਾਂ ਕੀ ਕਰਨ ਆਊਗੀ ਉਹ?
ਲੈ, ਉਹ ਆਉਂਦੀਆਂ ਨਹੀਂ ਹੁੰਦੀਆਂ ਭੂਆ ਮਾਈਆਂ ਲੈ ਕੇ?
ਅੱਛਾ।
ਜਾਂ ਫਿਰ ਅਸੀਂ 2 ਕਿਲੋ ਘਿਓ ਦੀ ਪੰਜੀਰੀ ਬਣਾ ਕੇ ਦਈਏ ਤੈਨੂੰ?
ਉਹ ਮੈਨੂੰ ਕੀ ਸੋਕਾ ਪਿਆਗਾ, ਮੈਨੂੰ ਕੀ ਹੋਇਆ ਦੱਸ?
ਹਲੇ ਤਾਂ ਨਹੀਂ ਸੋਕਾ ਪਿਆ, ਪਰ ਅੱਗੇ ਜ਼ਰੂਰ ਸੋਕਾ ਪਊਗਾ, ਆ ਜਿਹੜੇ ਹਿਸਾਬ ਨਾਲ ਤੇਰੇ ਵਾਲੀ ਕਪੈਨ ਹੈਗੀ।
ਉਹ ਬੱਸ ਕਰੋ ਭਾਬੀ, ਚਾਹ ਪੀਣੀ ਔਖੀ ਕਰਤੀ ਆ।